ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜੀਤਾ, ਕੀ ਹਾਲ ਚਾਲ ਜੀ? ਹੋਰ ਸੁਣਾਓ ਨਵੀਂ ਤਾਜੀ? ਅੱਛਾ, ਮੈਂ ਇੱਕ ਚੀਜ਼ ਬੜੀ ਵੇਖਣ ਡਿਆ ਹਾਂ, ਮੈਂ ਵੀ ਨਵਾਂ ਨਵਾਂ YouTuber ਬਣਨ ਦੀ ਕੋਸ਼ਿਸ਼ ਕਰ ਰਿਹਾ ਕਿ ਇੱਕ ਕੰਟੈਂਟ ਕ੍ਰੀਏਟਰ ਵਾਸਤੇ ਨਾ ਬੜਾ ਔਖਾ ਹੁੰਦਾ ਕਿ ਰੋਜ਼-ਰੋਜ਼ ਕੀ ਪਾਈਏ, ਕੀ ਇੱਦਾਂ ਦਾ ਬੋਲ ਕੇ ਪਾਈਏ ਜੋ ਅਟਰੈਕਟਿਵ ਲੱਗੇ ਜਾਂ ਜੋ ਵਧੀਆ ਲੱਗੇ, ਕਿਉਂਕਿ ਇਨਫੋਰਮੇਟਿਵ ਚੀਜ਼ਾਂ ਬਹੁਤ ਘੱਟ ਚੱਲਦੀਆਂ ਨੇ I think YouTube ਦੇ ਉੱਤੇ। ਅਤੇ ਮੈਂ ਵੀ ਸਵੇਰ ਦਾ ਸੋਚਦਾ ਪਿਆ ਕੀ ਪਾਵਾਂ, ਕੀ ਪਾਵਾਂ, ਸਾਰੀ ਦਿਹਾੜੀ ਕਦੀ ਕੋਈ ਕੰਮ ਕਰ ਲਾ, ਕਦੀ ਕੋਈ ਕੰਮ। ਤੁਹਾਨੂੰ ਪਤਾ ਜਿੱਦਾਂ ਕਿ ਸੰਡੇ ਆ, ਕਿ ਸੰਡੇ ਦੇ ਵਿੱਚ ਕੋ ਬਹੁਤ ਜ਼ਿਆਦਾ ਘਰੇਲੂ ਕੰਮ ਬੜੇ ਜ਼ਿਆਦਾ ਹੁੰਦੇ। ਜਿੱਦਾਂ ਕਿ ਜ਼ਰੂਰੀ ਨਹੀਂ ਕਿ ਜੀਤਾ ਬਸ ਫਿਲਮਾਂ 'ਚ ਆਉਂਦਾ ਅਤੇ ਬਸ ਫਿਲਮਾਂ 'ਚ ਸੀਨ ਕਰ ਲਏ ਅਤੇ ਇਹੀ ਕੁਛ ਹੁੰਦਾ। ਜੀਤਾ ਸਾਰੇ ਘਰ ਦੇ ਕੰਮ ਵੀ ਕਰਦਾ। ਸਵੇਰ ਦੀ ਅੱਜ ਮਸ਼ੀਨ ਲਾਈ ਦੀ ਸੀ ਅਤੇ ਸਾਰੇ ਪਰਦੇ ਪੁਰਦੇ ਧੋਤੇ ਆ। ਮੰਨਿਆ ਜੀਤਾ ਫਿਲਮਾਂ 'ਚ ਥੋੜ੍ਹਾ ਬੜਾ ਲੱਗਦਾ ਕਿ ਐਕਟਰ ਆ, ਪਰ ਅਸਲ ਲਾਈਫ ਹਰ ਇਨਸਾਨ ਦੀ ਕੁਛ ਹੋਰ ਹੁੰਦੀ ਹੈ। ਅਤੇ ਹੁਣ ਮੈਂ ਇੱਦਾਂ ਬੈਠਾ ਬੈਠਾ ਸੋਚਣ ਡਿਆ ਵੀ ਚਲੋ ਕੁਛ ਨਾ ਕੁਛ ਤਾਂ ਪਾਈਏ ਭੈਣ ਭਰਾਵਾਂ ਵਾਸਤੇ, ਕੋਈ ਗੱਲਬਾਤ ਹੀ ਸਾਂਝੀ ਕਰਦੇ ਹਾਂ। ਅਤੇ ਬਾਕੀ ਹਾਲੇ ਇਕੱਲੇ ਹਾਂ, ਅਤੇ ਜਦੋਂ ਕੋਈ ਸਾਥੀ ਬੇਲੀ ਨਾਲ ਹੋਏਗਾ ਤਾਂ ਉਹਨੂੰ ਵੀ ਨਾਲ ਲਵਾਂਗੇ ਅਤੇ ਉਹਦੀ ਵੀ ਵੀਡੀਓ ਨਾਲ ਪਾਇਆ ਕਰਾਂਗੇ। ਅਤੇ ਬਾਕੀ ਮੈਂ ਇੱਕ ਚੀਜ਼ ਬੜੀ ਦੇਖੀ ਆ ਕਿ ਤੁਸੀਂ ਕਦੇ ਕਦੇ ਬਹੁਤ ਜ਼ਿਆਦਾ ਪਿਆਰ ਦੇ ਦਿੰਦੇ ਹੋ YouTube ਦੇ ਉੱਤੇ, ਅਤੇ ਕਦੇ ਕਦੇ ਇੱਕਦਮ ਹੀ ਵਾਚ ਨਹੀਂ ਕਰਦੇ, ਸਕਰੋਲ ਕਰ ਦਿੰਦੇ। ਸਕਰੋਲ ਨਾ ਕਰਿਆ ਕਰੋ ਵੀਡੀਓ। ਜੇ ਤੁਸੀਂ ਇੱਥੇ ਜ਼ਿਆਦਾ ਐਪਰੀਸ਼ੀਏਟ ਕਰੋਗੇ ਤਾਂ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਵਧੀਆ ਚੀਜ਼ਾਂ ਵਿਖਾਵਾਂ, ਵਧੀਆ ਕੰਟੈਂਟ ਕਰਾਂ, ਕੋ ਹਾਸੇ ਵਾਲੀਆਂ ਗੱਲਾਂ, ਕੁਛ ਦਿਲ ਦੀਆਂ ਗੱਲਾਂ, ਜਾਂ ਕੁਛ ਆਪਣੇ ਜੋ ਆਪਾਂ ਕਰਦੇ ਹਾਂ ਉੱਥੇ ਸੈੱਟ ਦੇ ਉੱਤੇ ਜਿੰਨੀ ਮਸਤੀ ਕਰਦੇ ਹਾਂ, ਕੋਸ਼ਿਸ਼ ਕਰਾਂ ਕਿ ਇੱਥੇ ਸ਼ੇਅਰ ਕਰਨ ਦੀ ਕਰਾਂ। ਪਹਿਲਾਂ ਤੁਸੀਂ ਜੀਤੇ ਨੂੰ ਇਕੱਲੇ ਨੂੰ ਤਾਂ ਪਿਆਰ ਦਿਓ, ਫਿਰ ਬਾਕੀ ਸਾਰਿਆਂ ਨੂੰ ਲੈ ਕੇ ਆਵਾਂਗੇ, ਸਾਰਿਆਂ ਨਾਲ ਗੱਪਾਂ ਛੱਪਾਂ ਮਾਰਾਂਗੇ। ਅਤੇ ਬਾਕੀ ਸੱਚੋ ਸੱਚ ਦੱਸਿਓ ਵੀ ਕੌਣ ਕੌਣ ਮੇਰੇ ਵਾਂਗੂ ਵੀਡੀਓ ਬਣਾਉਣੀ ਆ, ਜਿਹਨੇ ਨਵੀਆਂ ਨਵੀਆਂ ਸ਼ੁਰੂ ਕੀਤੀਆਂ ਔਰ ਡੇਲੀ ਸੋਚਦਾ ਆ ਕਿ ਮੈਂ ਕੀ ਪਾਵਾਂ, ਕਿੱਦਾਂ ਦੀ ਗੱਲ ਪਾਵਾਂ। ਹਮੇਸ਼ਾ ਆਪਾਂ ਆਪਾਂ ਜਿਹੜੇ ਆਪਣੇ ਨੀਅਰ ਡੀਅਰ ਆ, ਆਪਣੇ ਖਾਸ ਦੋਸਤ ਜਿਹੜੇ YouTube 'ਤੇ ਕੰਮ ਆਲਰੇਡੀ ਕਰਦੇ ਆ, ਆਪਾਂ ਉਹਨਾਂ ਦੀਆਂ ਵੀਡੀਓ ਦੇਖਦੇ ਹਾਂ ਕਿ ਯਾਰ ਇਹਨੇ ਅੱਜ ਕੀ ਪਾਇਆ ਵਾ ਅਤੇ ਕਿੱਦਾਂ ਦੇ ਕੱਪੜੇ ਪਾਏ ਆ ਜਾਂ ਕਿੱਦਾਂ ਦੀ ਗੱਲਬਾਤ ਦੱਸਦਾ ਪਿਆ ਜਾਂ ਕਿਹੜੇ ਵਿਸ਼ੇ ਦੇ ਉੱਤੇ ਗੱਲ ਕਰਦਾ ਪਿਆ। ਆਪਾਂ ਉਹਨੂੰ ਉਹਦੇ ਵਾਂਗੂ ਨਾ ਬੋਲੀਏ, ਉਹਨੂੰ ਕਾਪੀ ਤਾਂ ਕਰ ਲਈਏ। ਪਰ ਜੀਤੇ ਨੇ ਫਿਲਮਾਂ 'ਚ ਵੀ ਕਦੀ ਕਾਪੀ ਨਹੀਂ ਕੀਤੀ, ਜਾਂ ਜਿਹੜਾ ਕੰਮ ਕਰਦੇ ਉਹ 'ਚ ਵੀ ਨਹੀਂ ਕੀਤੀ ਅਤੇ ਕਦੀ ਕਾਪੀ ਇਹ 'ਚ ਵੀ ਨਹੀਂ ਕੀਤੀ ਅਤੇ ਨਾ ਹੀ ਕਦੀ ਕਰਨੀ ਆ। ਜਿੱਦਾਂ ਦੇ ਆ ਰੀਅਲ ਆ, ਤੁਹਾਡੇ ਸਾਹਮਣੇ ਬੈਠੇ ਆ। ਅਤੇ ਮੈਂ ਤਾਂ ਤੁਹਾਡੇ ਨਾਲ ਕਿੰਨੀਆਂ ਸਾਰੀਆਂ ਗੱਲਾਂ ਕਰਨਾ, ਅਤੇ ਤੁਸੀਂ ਵੀ ਕੋਈ ਆਪਣੇ ਦਿਲ ਦੀ ਗੱਲ ਸ਼ੇਅਰ ਕਰਿਆ ਕਰੋ, ਕੋਈ ਕਮੈਂਟ ਕਰਿਆ ਕਰੋ, ਕੁਛ ਦੱਸਿਆ ਕਰੋ। ਜੇ ਕੁਛ ਦੱਸੋਗੇ, ਪੁੱਛੋਗੇ ਤਾਂ ਮੈਂ ਉਹਦਾ ਜਵਾਬ ਦੇਵਾਂਗਾ। ਸ਼ਾਇਦ ਹੋ ਸਕਦਾ ਤੁਹਾਡੇ ਕਮੈਂਟਾਂ 'ਚ ਮੈਨੂੰ ਕੰਟੈਂਟ ਮਿਲ ਜੇ। ਅਤੇ ਬਾਕੀ ਸਭ ਘੈਂਟ ਆ। ਤੇ ਇਸ ਵਾਰੀ ਕਮੈਂਟ 'ਚ ਮੈਨੂੰ ਦੱਸਿਓ ਸਹੀ ਵੀ ਮੈਨੂੰ ਜਾਣਦਾ ਕੌਣ ਕੌਣ ਆ। ਮੈਨੂੰ ਤਾਂ ਇੱਦਾਂ ਲੱਗਦਾ ਕਿ ਇੱਦਾਂ ਹੀ ਮਤਲਬ ਅਨਨੋਨ ਆਡੀਅੰਸ ਥੋੜ੍ਹੀ ਜਿਹੀ ਵੀਡੀਓ ਵੇਖ ਕੇ ਵੀਡੀਓ ਸਕਰੋਲ ਕਰ ਦਿੰਦੀ ਆ ਤੇ ਮੇਰਾ ਵਲੋਗ ਜਿਹੜਾ ਇੱਦਾਂ ਹੀ ਵਿਚਾਰਾ ਰਹਿ ਜਾਂਦਾ ਹੈ। YouTube ਵਾਲੇ ਵੀ ਸੋਚਦੇ ਹੋਣੇ ਆ ਕਿ ਜੀਤਾ ਉੱਧਰ ਲੱਖਾਂ ਵਿੱਚ ਵਿਊ ਲੈਂਦਾ ਤੇ ਇੱਧਰ ਆ ਕੇ ਜੀਤੇ ਨੂੰ ਕੁਛ ਬਣਦਾ ਹੀ ਨਹੀਂ ਪਿਆ। ਤੇ ਬਾਕੀ ਤੁਹਾਡਾ ਪਿਆਰ ਬਹੁਤ ਜ਼ਿਆਦਾ, ਉੱਧਰ ਮਿਲੇ ਜਾਂ ਇੱਧਰ ਮਿਲੇ, ਸਿਰ ਮੱਥੇ ਆ। ਬਹੁਤ ਰਿਸਪੈਕਟ ਆ ਤੁਹਾਡੇ ਸਰੋਤਿਆਂ ਦੀ ਕਿ ਜਿਹੜਾ ਤੁਸੀਂ ਇੰਨਾ ਐਪਰੀਸ਼ੀਏਟ ਕਰਦੇ ਹੋ। ਔਰ ਕੋਸ਼ਿਸ਼ ਕਰੀਦੀ ਆ ਕਿ ਵਧੀਆ ਕੰਮ ਕਰੀਏ, ਇਹ ਤੋਂ ਵਧੀਆ ਵੈਬ ਸੀਰੀਜ਼ ਲੈ ਕੇ ਆਈਏ। ਬਣਾਉਣ ਨੂੰ ਮੈਂ ਵੀ ਬਣਾ ਸਕਦਾ ਵਾਂ, ਸਾਡੇ ਤਜਿੰਦਰ ਭਾਜੀ ਆ, ਉਹਨਾਂ ਨਾਲ ਰਹਿ ਰਹਿ ਕੇ ਇੰਨਾ ਐਕਸਪੀਰੀਅੰਸ ਹੈਗਾ, ਜਿੰਨਾ ਵੀ ਆ ਬੋਲ ਪਾ ਰਿਹਾ ਨਾ ਮੈਂ ਕੈਮਰੇ ਦੇ ਅੱਗੇ, ਇਹ ਤਜਿੰਦਰ ਭਾਜੀ ਦੇ ਕਰਕੇ ਹੀ ਆ, ਉਹਨਾਂ ਨੇ ਇੰਨੀ ਜਾਚ ਦੱਸੀ ਆ। ਤੇ ਪਾਉਣ ਨੂੰ ਮੈਂ ਇੱਧਰ ਵੀ ਪਾ ਸਕਦਾ ਵੈਬ ਸੀਰੀਆਂ, ਪਰ ਵੈਬ ਸੀਰੀਆਂ ਨਹੀਂ, ਵੈਬ ਸੀਰੀਆਂ ਦਾ ਮਜ਼ਾ ਭਾਜੀ ਨਾਲ ਹੀ ਆਉਂਦਾ। ਵੀ ਨਾਈਨਟੀ ਪਰਸੈਂਟ ਆਈਡੀਆ ਭਾਜੀ ਦੇ ਲੈ ਲਈਦੇ ਆ ਤੇ ਵਿੱਚ ਪੰਜ ਸੱਤ ਪਰਸੈਂਟ ਆਪਣਾ ਮਿਲਾ ਕੇ ਤੇ ਫਿਰ ਵੀਡੀਓ ਬਣਾ ਕੇ ਪਾ ਦਈਦੀ ਆ ਤੇ ਤੁਸੀਂ ਪਿਆਰ ਦੇ ਦਿੰਦੇ। ਵਲੋਗਿੰਗ ਕਰਾਂ ਆਪਾਂ ਮਰੀ ਜਾਂਦਾ। ਤੇ ਤੁਸੀਂ ਕਿਸੇ ਨੂੰ ਵੀ ਪੁੱਛ ਲਿਓ ਵੀ ਜੀਤੇ ਦਾ ਅਦਰ ਸਾਈਡ ਕਿਹੜੀ ਆ, ਤੇ ਤੁਹਾਨੂੰ ਬਖੂਬੀ ਦੱਸ ਦੇਣਗੇ ਵੀ ਜੀਤਾ ਬਹੁਤ ਐਂਟਰਟੇਨਰ ਆ। ਉਹ ਮੈਂ ਉੱਦਾਂ ਹੀ ਫਿਲਮਾਂ ਦੇ ਵਿੱਚ ਹੀ ਇੱਦਾਂ ਦੇ ਸੀਨ ਕਰਦਾ ਵਾਂ ਭਾਜੀ ਉਹਨਾਂ ਦੇ ਨਾਲ। ਉਹ ਵੀ ਭਾਜੀ ਨਹੀਂ ਡਿਸਾਈਡ ਕਰਦੇ, ਡਿਜ਼ਾਈਨ ਕਰ ਡਿਸਾਈਡ ਕਰਦੇ ਆ ਵੀ ਤੂੰ ਕਰ ਸਕਦਾ ਸੰਜੂ। ਮਤਲਬ ਉਹਨਾਂ ਨੇ ਇੰਨਾ ਹੌਸਲਾ ਦਿੱਤਾ ਵੀ ਤੇਰੇ ਵਾਸਤੇ ਕੋਈ ਵੀ ਸੀਨ ਔਖਾ ਨਹੀਂ ਹੈਗਾ, ਤੇ ਮੈਨੂੰ ਮੋਟੀਵੇਟ ਕਰਦੇ ਆ ਤੇ ਬਸ ਫਿਰ ਆਪਾਂ ਵੜ ਜੀਦਾ ਉਸ ਸੀਨ ਦੇ ਵਿੱਚ ਤੇ ਲੋਕਾਂ ਨੂੰ ਪਸੰਦ ਆਉਂਦਾ ਹੈ ਤੇ ਸਾਨੂੰ ਕਰਨ ਦਾ ਮਜ਼ਾ ਆ ਜਾਂਦਾ ਸੀਨ ਤੇ ਆਡੀਅੰਸ ਨੂੰ ਵੇਖਣ ਦਾ, ਕਿਉਂਕਿ ਅਕਸਰ ਇਹ ਚੀਜ਼ਾਂ ਆਪਾਂ ਕਦੇ ਕਦੇ ਸੋਚਦੇ ਹਾਂ ਕਿ ਯਾਰ ਨਹੀਂ, ਇਹ ਚੀਜ਼ ਹੋ ਨਹੀਂ ਸਕਦੀ। ਜ਼ਰੂਰੀ ਨਹੀਂ ਕਿ ਜੇ ਆਪਾਂ ਚੰਗੇ ਆ ਨਾ ਤਾਂ ਕੋਈ ਵੀ ਇੱਦਾਂ ਦਾ ਹੀ ਆ। ਦੁਨੀਆ 'ਤੇ ਹਰ ਪ੍ਰਕਾਰ ਦੇ ਇਨਸਾਨ ਬੈਠੇ ਆ, ਮਾੜੇ ਤੋਂ ਮਾੜਾ ਔਰ ਚੰਗੇ ਤੋਂ ਚੰਗਾ, ਬਸ ਉਹ ਵਿਖਾਉਣ ਦੀ ਕੋਸ਼ਿਸ਼ ਕਰੀਦੀ ਆ। ਹੁਣ ਵੀ ਆਪਾਂ ਟਰਾਈ ਕਰਦੇ ਪਏ ਹਾਂ ਵੀ ਕੁਛ ਵਧੀਆ ਕਰੀਏ। ਭਾਜੀ ਹੁਣੀ ਸੋਚਦੇ ਪਏ ਕੋਈ ਜ਼ਬਰਦਸਤ ਜਿਹੀ ਚੀਜ਼ ਬਣਾਉਣ ਨੂੰ, ਤੇ ਆਪਾਂ ਤਾਂ ਬਸ ਜਾਣਾ ਵਾ ਤੇ ਭਾਈ ਨੇ ਸਕ੍ਰਿਪਟ ਦੇਣੀ ਆ ਤੇ ਆਪਾਂ ਕਰ ਦੇਣੀ ਆ। ਬਾਕੀ ਸੋਚਣ ਵਾਲਾ ਕੰਮ ਸਾਰਾ ਭਾਈ 'ਤੇ ਸੁੱਟਿਆ ਵੀ ਕਿੱਦਾਂ ਉਹਨਾਂ ਨੇ ਕਰਨਾ, ਕਿੱਦਾਂ ਸਟੋਰੀ ਸੋਚਣੀ ਆ। ਮਤਲਬ ਬਹੁਤ ਔਖਾ ਹੈ ਕੰਮ। ਮੈਂ ਤਾਂ ਕਹਿੰਦਾ ਵੀ ਕੀ ਕਹਿੰਦੇ ਉਹਨੂੰ, ਬੜਾ ਔਖਾ ਕੰਮ ਆ। ਔਰ ਜਿਹੜਾ ਸੋਚਣੀ ਸਟੋਰੀ ਜਾਂ ਮਤਲਬ ਸਟੋਰੀ ਬਣਾਉਣੀ, ਉਹਦਾ ਪੂਰਾ ਲਿਖਣਾ, ਉਹਨੂੰ ਐਕਟਰਾਂ ਨੂੰ ਸਮਝਾਉਣਾ, ਛੋਟਾ ਛੋਟਾ ਰੋਲ ਛੋਟੇ ਛੋਟੇ ਬੰਦੇ ਨੂੰ ਦੱਸਣਾ ਕਿ ਤੂੰ ਇੱਦਾਂ ਕਰਨਾ, ਤੂੰ ਇੱਦਾਂ ਕਰਨਾ। ਫਿਰ ਜਦੋਂ ਆਪਾਂ ਸੀਨ ਕਰ ਰਹੇ ਹਾਂ, ਸਿਰ 'ਤੇ ਖਲੋਤੇ ਰਹਿਣਾ ਕਿ ਹਾਂ ਜਿਹੜੇ ਜਿਹੜੇ ਫੀਲ ਨਾਲ ਮੈਂ ਲਿਖਿਆ ਉਹ ਫੀਲ ਨਾਲ ਮਤਲਬ ਆ ਰਿਹਾ ਕਿ ਨਹੀਂ ਆ ਰਿਹਾ, ਹੈ ਨਾ। ਬੜਾ ਔਖਾ ਕੰਮ ਆ। ਅਤੇ ਬਾਕੀ ਚਲੋ, ਬੜੀਆਂ ਗੱਲਾਂ ਬਾਤਾਂ ਹੋ ਗਈਆਂ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਤੁਸੀਂ ਇਸ ਵਲੋਗ ਨੂੰ ਪਿਆਰ ਦਿਓ। ਇਹ ਬਸ ਗੱਲਾਂ ਬਾਤਾਂ, ਵਲੋਗਿੰਗ ਆਪਾਂ ਜਿੱਦਾਂ ਪੂਰਾ ਕੰਮ ਅੰਗਰੇਜ਼ੀ ਕਰਾਂਗੇ ਅਤੇ ਪੂਰਾ ਤੁਹਾਨੂੰ ਵਿਖਾਵਾਂਗੇ ਸਿਸਟਮ ਜਿਹਾ ਵੀ ਕਿੱਦਾਂ ਕਿੱਦਾਂ ਨੇਚਰ। ਫਿਰ ਹੌਲੀ ਹੌਲੀ ਕਰਕੇ ਵਨ ਬਾਏ ਵਨ ਤੁਹਾਨੂੰ ਫੈਮਿਲੀ ਨਾਲ ਵੀ ਇੰਟਰੋਡਿਊਸ ਕਰਾਵਾਂਗੇ। ਤੁਸੀਂ ਉਹਨਾਂ ਕੋਲ ਵੀ ਜੀਤੇ ਦੇ ਰਿਵਿਊ ਲੈ ਲਿਓ ਕਿ ਜੀਤਾ ਕਿੱਦਾਂ ਦਾ। ਅਤੇ ਚਲੋ, ਤੁਹਾਡੇ ਤੋਂ ਇਜਾਜ਼ਤ ਲੈਂਦਾ ਸਾਰਿਆਂ ਤੋਂ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵੱਸਦੇ ਰਹੋ। ਅਤੇ ਦੱਬ ਕੇ ਸਪੋਰਟ ਕਰ ਦਿਓ ਇਸ ਚੈਨਲ ਨੂੰ ਅਤੇ ਕਮੈਂਟਾਂ ਨਾਲ ਜੀਤਾ ਜੀਤਾ ਕਰਾ ਦਿਓ ਜਿੱਦਾਂ ਉੱਧਰ ਹੁੰਦੀ ਹੈ। ਚੰਗਾ ਜੀ, ਸਤਿ ਸ਼੍ਰੀ ਅਕਾਲ।